ਹਾਂਜੀ ਭਰਾਵੋ, ਆ ਦੇਖ ਲਓ ਜੀ, ਚੈੱਕ ਕਰ ਲਓ। ਮੈਂ ਅੱਜ ਜਿਹੜੀ ਵੀਡੀਓ ਪਾਉਣ ਲੱਗਾ ਨਾ, ਇਹ ਹੈਗੀ ਆ ਜੀ ਹੁਸ਼ਿਆਰਪੁਰ ਭੰਗੀ ਚੋਅ ਦੀ। ਆ ਦੇਖ ਲਓ ਜੀ, ਪਾਣੀ ਦੇਖ ਲਓ, ਬਹੁਤ ਹੀ ਜ਼ਿਆਦਾ ਆ ਚੁੱਕਿਆ ਹੈਗਾ ਪਾਣੀ। ਪਹਿਲੇ ਵੀ ਕਹਿੰਦੇ ਸੀਗੇ ਸਵੇਰੇ ਜਿਸਲੇ ਬਾਰਿਸ਼ ਹੁੰਦੀ ਪਈ ਸੀਗੀ ਨਾ, ਸਵੇਰੇ ਇਹ ਤੋਂ ਵੀ ਜ਼ਿਆਦਾ ਸੀਗਾ। ਮੈਂ ਕਿਹਾ ਚਲੋ ਇੱਕ ਵਾਰ ਗੇੜੀ ਲਾ ਕੇ ਆਉਂਦੇ ਆ, ਵੀਡੀਓ ਬਣਾ ਕੇ ਆਉਂਦੇ ਆ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਆ ਇਹਨਾਂ ਜਿਹੜੇ ਝੁੱਗੀਆਂ ਵਾਲੇ ਆ, ਇਹਨਾਂ ਦੇ ਘਰਾਂ ਤੋਂ ਲੈ ਕੇ ਉਹ ਪਾਰਲੇ ਕੰਢੇ ਤੱਕ ਕਹਿੰਦੇ ਪਾਣੀ ਸੀਗਾ। ਹਾਂ, ਪਾਣੀ ਬਹੁਤ ਜ਼ਿਆਦਾ ਹੈ। ਆ ਮਾਤਾ ਚਿੰਤਪੁਰਨੀ ਚੌਂਕ ਆ ਭੰਗੀ ਚੋਅ। ਹੁਣ ਇਹ ਤੋਂ ਬਾਅਦ ਜਾਵਾਂਗੇ ਅਸੀਂ ਆਪਣੇ ਅੱਜੋਵਾਲ। ਦੇਖ ਲਓ ਜੀ, ਅੱਜੋਵਾਲ ਪਹੁੰਚ ਚੁੱਕੇ ਹਾਂ। ਆ ਸਵੇਰ ਸਵੇਰੇ ਦੇ ਟਾਈਮ ਸੀਗਾ ਜਿਸਲੇ ਮੀਂਹ ਪੈਂਦਾ ਪਿਆ ਸੀ, ਮੀਂਹ ਬਹੁਤ ਜ਼ਿਆਦਾ। ਪਾਣੀ ਦੇਖ ਲਓ ਕਿੰਨਾ ਜਮ੍ਹਾਂ ਹੋ ਚੁੱਕਿਆ। ਉਹ ਲੋਕਾਂ ਦੇ ਘਰਾਂ ਸਾਹਮਣੇ ਤੁਸੀਂ ਦੇਖ ਸਕਦੇ ਹੋਣੇ ਹੋ, ਲੋਕਾਂ ਦੇ ਘਰਾਂ 'ਚ ਵੜਦਾ ਪਿਆ, ਗਰੀਬ ਲੋਕਾਂ ਦੇ ਵਿਚਾਰਿਆਂ ਦੇ ਘਰ ਨ। ਇੱਕ ਗੇੜੀ ਤੁਹਾਨੂੰ ਸਾਰੇ ਪਾਸੇ ਦਿਲਵਾਵਾਂਗੇ। ਇਹ ਤੋਂ ਬਾਅਦ ਜਾਵਾਂਗੇ ਆਪਾਂ ਮਹਿੰਗਰਵਾਲ ਸੈਂਚਾਂ, ਉੱਥੇ ਚੋਚ ਚੱਲ ਕੇ ਦੇਖਦੇ ਹਾਂ ਉੱਥੇ ਕਿੰਨਾ ਕੁ ਪਾਣੀ ਆ। ਦੇਖ ਲਓ ਜੀ, ਆਪਾਂ ਆ ਗਏ ਹਾਂ ਮਹਿੰਗਰਵਾਲ ਸੈਂਚਾਂ ਇੱਥੇ। ਹਾਂ, ਇੱਥੇ ਅੱਜ ਕਹਿੰਦੇ ਆ ਲੋਕਾਂ ਨੇ ਇੱਥੇ ਮੱਛੀ ਬਹੁਤ ਫੜੀ ਹੈ ਜੀ, ਮੱਛੀ ਬਹੁਤ ਜ਼ਿਆਦਾ ਆਈ ਹੋ ਸੀਗੀ। ਤੇ ਜਿਹੜਾ ਚੌਹਾਲ ਡੈਮ ਦਾ ਪਾਣੀ ਉਹ ਛੱਡਿਆ ਗਿਆ ਅੱਜ। ਆਹ ਦੇਖ ਲਓ, ਬੰਦੇ ਜਾਲ ਲੈ ਕੇ ਚੱਲੇ ਆ। ਅੱਜ ਛੱਬੀ ਛੱਬੀ ਅਗਸਤ, ਮੀਂਹ ਤਾਂ ਤੁਹਾਨੂੰ ਪਤਾ ਹੀ ਹੈ, ਮੀਂਹ ਨੇ ਧੰਨ ਧੰਨ ਕਰਾਤੀ ਸਾਰੇ ਪਾਸੇ। ਆ ਫੇਰ ਆਪਾਂ ਮੁੜ ਕੇ ਇੱਥੇ ਭੰਗੀ ਚੋਅ 'ਚ ਆ ਗਏ ਸੀਗੇ। ਇੱਕ ਵਾਰ ਇੱਧਰ ਦੀ ਵੀਡੀਓ ਬਣਾਉਂਦੇ ਆ ਦੁਸਹਿਰਾ ਗਰਾਊਂਡ ਦੀ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਘੁਮਾ ਕੇ ਵੀਡੀਓ ਦਿਖਾ ਦਿੰਦਾ, ਇੱਕ ਮਿੰਟ ਦੇਖਿਓ। ਆਹ ਦੇਖ ਲਓ, ਉਹ ਸਾਹਮਣੇ ਤੁਹਾਨੂੰ ਦਿਖਦਾ ਪਿਆ ਨਾ, ਉਹ ਦੁਸਹਿਰਾ ਗਰਾਊਂਡ ਆ ਜੀ, ਜਿੱਥੇ ਹਨੂੰਮਾਨ ਮੰਦਿਰ ਬਣਿਆ ਹੋਇਆ ਜੀ। ਆ ਪਾਣੀ ਤਾਂ ਹੁਣ ਘਟ ਗਿਆ ਕਹਿੰਦੇ, ਇੱਥੋਂ ਲੈ ਕੇ ਉਹ ਪਾਰਲੇ ਕੰਢੇ ਤੱਕ ਪਾਣੀ ਪਾਣੀ ਸੀਗਾ ਜੀ।
ਉਹ ਸੀ ਸੀਗਾ, ਦੇਖ ਕੇ ਆਇਆ ਮੈਂ ਸਾਰਾ ਉੱਥੇ।
इससे ज्यादा।